ਹਾਂ।
ਹੂੰ, ਉਹਨੇ ਮੈਨੂੰ ਪੀਡੀਐਫ ਭੇਜਤਾ ਵਾ, ਉਹ ਪੀਡੀਐਫ ਤੋਂ ਮੈਂ ਮੈਂ ਰੱਟੇ ਮੁਰੱਟੇ ਜੇ ਮਾਰੀ ਜਾਂਦਾ ਬਾਕੀ। ਇਹਦਾ ਦੂਜਾ ਐਪ ਐਪ ਉਪ ਜਿਉਂ ਲਾਏ ਵੇ ਆ।
ਹੂੰ। ਹਾਂ।
ਖਾਲੀਆਂ ਖਾਟੀਆਂ ਜਿਹੜੇ ਤੂੰ ਦੱਸੀ ਜਾਂਦਾ ਉਹ ਜੇ।
ਆਈ ਆ, ਬਸ ਆਹੀ ਹੁੰਦਾ, ਟ੍ਰੈਫਿਕ ਰੂਲਾਂ ਦਾ ਹੀ ਹੁੰਦਾ ਯਾਰ, ਹੋਰ ਤਾਂ ਕੀ ਹੁੰਦਾ।
ਹੂੰ ਹੂੰ।
ਬਸ ਆਹੀ ਆ।
ਉਹ ਆਂਦਾ ਯਾਰ, ਆਂਦਾ ਮੈਂ ਟਰਾਲਾ ਛੱਡਣਾ ਤਾਂ ਨਹੀਂ ਸੀ, ਆਂਦਾ ਹੁਣ ਮੈਂ ਛੱਡਣਾ, ਮੈਂ ਇੱਥੋਂ ਦਾ ਮੂਵ ਹੋਊਂਗਾ ਹੌਲੀ ਹੌਲੀ। ਤੇ ਕਹਿੰਦਾ ਮੇਰਾ ਮਹੀਨੇ ਦਾ ਕਹਿੰਦਾ ਤਿੰਨ ਲੱਖ ਰੁਪਈਆ ਬਣਦਾ।
ਹਾਂ। ਚੱਲ ਵਧੀਆ, ਹੋਰ ਤਾਂ ਕੀ, ਆਹੀ ਹੁੰਦਾ ਬਸ।
ਉਹ ਆਂਦਾ ਜੇ ਤੂੰ ਆ ਗਿਆ ਤਾਂ ਕਹਿੰਦਾ ਤੈਨੂੰ ਆਂਦਾ ਮਾਲਕ ਨਾਲ ਗੱਲ ਕਰਾ ਕੇ ਤੇ ਚੱਲ ਸੈੱਟ ਕਰਾ ਦੂੰਗਾ ਇੱਥੇ।
ਹੂੰ। ਵਧੀਆ ਵਧੀਆ। ਚਾਹ ਪੀਣੀ ਆ?
ਹੈਂ?
ਚਾਹ
ਚਾਹ ਵੀ ਮੇਰੇ ਕੋਲ ਗਲਾਸ ਰੱਖ ਕੇ।
ਰੱਖ ਕੇ।
ਹਾਂ।
ਤੇ ਝੋਨਾ ਲਾਤਾ?
ਝੋਨਾ ਤਾਂ ਲਾਤਾ ਯਾਰ, ਉਹ ਤਾਂ ਮੱਕੀ ਮੁੱਕੀ ਵਾਲਾ ਵਾਹਣ ਚ ਰਹਿ ਗਿਆ, ਛੱਬੀ ਲਾਉਣਾ ਜਿਹੜਾ। ਅੱਜ ਹੀ ਲਾ ਕੇ ਹਟਿਆ, ਬਸ ਨਵੇੜ ਕੇ ਹਟਿਆ ਦੂਜਾ ਤਾਂ।
ਅੱਛਾ।
ਹੂੰ।
ਕੱਖ ਹੀ ਮਰਾ ਜਾਂਦਾ ਯਾਰ, ਵਾਹਵਾ ਹੋਏ ਪਏ ਨਰਮੇ ਚ।
ਕੱਖ ਯਾਰ ਲਾਉਣਾ ਤਾਂ ਹੈਗਾ ਯਾਰ, ਪਤਾ ਤੇਰਾ ਮਾਮਾ ਹੀ ਨੀ ਲੋਟ ਆਉਂਦਾ ਯਾਰ।
ਬੰਦਾ ਲਿਆਉਂਦਾ ਕੋਈ ਨਾਲ।
ਹੈਂ?
ਬੰਦਾ ਲਿਆਉਂਦਾ ਕੋਈ ਨਾਲ।
ਬੰਦਾ ਕਿਹਨੂੰ ਲੈ ਕੇ ਆਵਾਂ? ਬੰਦਾ ਤੇਰਾ ਮਾਮਾ ਹੀ ਆ, ਫਿਰ ਇਹਨੂੰ ਲਿਆਉਣਾ ਨਾਲ ਆ, ਦੋਨੇ ਆ ਜਾਂਦੇ ਆ।
ਇਹਨੇ ਤਾਂ ਕੰਮ ਕਰਦੇ ਨੂੰ ਵੀ ਰੋਕ ਦੇਣਾ। ਹੋਰ।
ਹਾਂ, ਗੱਲ ਸਹੀ ਆ, ਕੱਦੂ ਵੀ ਤੋੜਦਾ ਤੋੜਦਾ ਇਹਨੂੰ ਰੋਕ ਦਿੰਦਾ ਯਾਰ। ਇੱਧਰ ਆ ਜਾ ਯਾਰ, ਆਹ ਕੰਮ ਕਰਕੇ ਕੱਦੂ ਇੱਥੇ ਛੱਡੋ, ਫੇਰ ਤੋੜਦੇ ਆ, ਆਜੋ ਆਜੋ ਆਜੋ।
ਉਹ ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ।
ਹਾਂ।
ਹੂੰ।
ਮੋਟਰਸਾਈਕਲ ਬਹੁਤ ਤਕੜਾ ਹੋਇਆ, ਕਹਿੰਦਾ ਉਹ ਇੱਥੇ ਖੜ ਕੇ ਕਹਿੰਦਾ ਮੈਂ ਲੈ ਕੇ ਜਾਊਂਗਾ।
ਹਾਂ।
ਹੂੰ।
ਚੱਲ ਸੁੱਖ ਵੀ ਤੋਂ ਕਰੀ ਪਤਾ ਯਾਰ ਲਾਇਸੈਂਸ ਵਾਲਾ ਫਿਰ, ਹੈਂ, ਜੇ ਬਣਦਾ ਹੋਇਆ।
ਮੈਂ ਤੈਨੂੰ ਪੱਕਾ ਪੁੱਛ ਕੇ ਦੱਸ ਦੂੰ ਜਮਾ।
ਹਾਂ, ਫਿਰ ਮੈਂ ਇੱਥੇ ਆ ਜੂ ਤੇਰੇ ਕੋਲੇ ਤੇ ਫਿਰ ਆਪਾਂ ਕਰ ਲਾਂਗੇ।
ਹਾਂ, ਠੀਕ ਆ।
ਹਾਂ, ਕਰੀ ਪਤਾ ਬਾਈ। ਇੱਥੇ ਤਾਂ ਮੇਰੇ ਤੋਂ ਤਾਂ ਪੈਸੇ ਹੀ ਬੜੇ ਮੰਗੀ ਜਾਂਦਾ, ਬਾਰਾਂ ਹਜ਼ਾਰ ਮੰਗੀ ਜਾਂਦਾ ਟਰਾਲੇ ਦਾ।
ਚੱਲ ਬਸ ਇੰਨੇ ਹੀ ਆ, ਛੇ ਸੱਤ ਅੱਠ ਇਹਦੇ ਵਿੱਚ ਵਿੱਚ ਆ। ਅਸਲ ਦਾ ਛੇ ਕੀ ਲੱਗੂਗਾ, ਮੈਂ ਵੱਧ ਤੋਂ ਵੱਧ ਸੱਤ, ਬਸ ਇੰਨਾ ਕੀ ਲੱਗੂ।
ਉਹ ਯਾਰ ਉਹ ਹਾਂ ਹਾਂ ਹਾਂ, ਠੀਕ ਹੈ, ਕਹਿੰਦਾ ਫਿਰ ਮੇਰੇ ਤੋਂ ਬਾਰਾਂ ਹਜ਼ਾਰ ਮੰਗਿਆ ਭੈਣ ਦੇ ਕੰਮ।
ਹੂੰ। ਬਸ ਕੋਈ ਨਹੀਂ, ਫਿਰ ਮੈਂ ਤੈਨੂੰ ਪਤਾ ਕਰਕੇ ਦੱਸ ਦੂੰ।
ਠੀਕ।
ਚੰਗਾ।
ਓਕੇ।